ਜਿਹੜੇ ਸਾਡੇ ਇੱਥੇ ਆਰਓ ਲਾਏ ਸੀਗੇ ਵਿਜੇ ਗੁਪਤਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਹੁਤ ਉਹਨਾਂ ਨੇ ਫੇਅਰ ਜਿਹੜੀ ਹੈਗੀ ਆ ਉਹ ਚੋਣ ਆ ਉਹ ਕਰਾਈ ਹੈਗੀ ਆ। ਤੇ ਕਿਉਂਕਿ ਮੈਂ ਨਿੱਜੀ ਤੌਰ ਤੇ ਵੀ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਅਸ਼ੋਰੈਂਸ ਦਿੱਤੀ ਸੀ ਕਿ ਕੋਈ ਵੀ ਮੈਂ ਮਤਲਬ ਕਿ ਉਹਨੇ ਕਿਹਾ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ। So I am very thankful to the Shri Vijay Gupta ji. ਤੇ ਦੂਜਾ ਮੈਂ ਸਾਰੇ 125 ਦੇ 125 ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਮੈਂ ਮਤਲਬ ਕਿ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਵਧੀਆ ਜਿਹੜਾ ਇਹ ਚੋਣ ਆ ਜਿਹੜੀ ਕੀਤੀ ਹੈਗੀ ਆ, ਉਹਨਾਂ ਨੇ ਅੱਛੀ ਸੋਚ ਤੇ ਜਿਹੜਾ ਹੈਗਾ ਪਹਿਰਾ ਉਹ ਦਿੱਤਾ, ਕਿਉਂਕਿ ਦੇਵਕੀ ਨੰਦਨ ਜੀ ਜਿਹੜੇ ਪ੍ਰਧਾਨ ਬਣੇ ਹੈਗੇ ਆ ਤੇ ਇਹਨਾਂ ਨੇ ਪਹਿਲਾਂ ਵੀ ਇਹ ਬਹੁਤ ਵੱਡੀ ਸੰਸਥਾ, ਸਾਡਾ ਵਿੱਦਿਆ ਦਾ ਮੰਦਰ ਆ, ਸਾਡੇ ਬਜ਼ੁਰਗਾਂ ਨੇ ਇੱਕ ਇੱਕ ਇੱਟ ਆਪਣੇ ਆਪਣੇ ਮੋਢਿਆਂ ਤੇ ਰੱਖ ਕੇ ਮਤਲਬ ਕਿ ਜਿਹੜੀ ਹੈਗੀ ਆ ਇਸ ਸੰਸਥਾ ਨੂੰ ਆਰਗੇਨਾਈਜ਼ ਕੀਤਾ। ਸੋ ਉਹ ਉਹਨਾਂ ਦਾ ਮਤਲਬ ਕਿ ਮੈਂ ਤੁਹਾਨੂੰ ਦੱਸਦਾ ਕਿ ਅੱਜ ਜਿਹੜਾ ਇਹ ਨਿਰਮਾਣ ਜਿਹੜਾ ਇਸ ਸੰਸਥਾ ਦਾ ਹੋਇਆ ਸੀ ਤੇ ਦੋ ਵਾਰ ਪਹਿਲਾਂ ਪ੍ਰਧਾਨ ਰਹੇ ਆ, ਲੋਕਾਂ ਨੂੰ ਬਹੁਤ ਵੱਡਾ ਵਿਸ਼ਵਾਸ ਸੀ ਦੇਵਕੀ ਨੰਦਨ ਜੀ ਤੇ, ਤੇ ਉਹ ਬਿਲਕੁਲ ਮਤਲਬ ਕਹਿਣ ਦਾ ਵੀ ਜਿਹੜਾ ਹੈਗਾ ਉਹਨਾਂ ਨੇ ਠੀਕ ਫੈਸਲਾ ਲਿਆ ਤੇ ਇਹ ਬਣੇ ਆ। ਤੇ ਸਾਡੇ ਆਰੀਆ ਜੀ ਜਿਹੜੇ ਸੈਕਟਰੀ ਬਣੇ ਹੈਗੇ ਆ, ਸੋ ਉਹ ਵੀ ਮਤਲਬ ਕਿ ਅੱਛੇ ਪਰਿਵਾਰ ਤੋਂ ਨੇ ਤੇ ਅੱਛੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਨੇ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ, ਐਨਜੀਓ 'ਚ ਕੰਮ ਕੀਤਾ, ਇਹਨਾਂ ਦੇ ਬਜ਼ੁਰਗਾਂ ਨੇ ਵੀ ਇਸ ਸੰਸਥਾ ਦੇ ਮੈਂਬਰ ਰਹੇ ਆ ਤੇ ਅੱਛੀ ਟੀਮ ਜਿਹੜੀ ਬਣੀ ਹੈ। ਦੂਜੇ ਇਹ ਜਿਹੜੇ ਕੋਈ ਵੀ ਫਾਈਨੈਂਸ ਸੈਕਟਰੀ ਬਣੇ ਆ, ਕੋਈ ਰਿਤੇਸ਼ ਬਾਂਸਲ, ਸੋ ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਮੈਂ ਵਧਾਈ ਦਿੰਦਾ। ਤੇ ਨਾਲ ਨਾਲ ਦੋ ਸਾਡੇ ਇੱਥੇ ਜਿਹੜੇ ਯੂਨਾਨਿਮਸ ਬਣੇ ਸੀਗੇ, ਇੱਕ ਆਪਣਾ ਮੋਨੂ ਦੂਆ, ਹਰਪ੍ਰੀਤ ਸਿੰਘ ਦੂਆ, ਤੇ ਉਹ ਵੀ ਮਤਲਬ ਕਹਿਣ ਦਾ ਵੀ ਜਿਹੜਾ ਹੈ ਵਾਈਸ ਪ੍ਰੈਜ਼ੀਡੈਂਟ ਬਣਿਆ, ਸਾਡਾ ਬੱਚਾ ਹੀ ਆ ਉਹ। ਤੇ ਇਸੇ ਤਰੀਕੇ ਦੇ ਨਾਲ ਜਨਰਲ ਸੈਕਟਰੀ ਅਮਨਦੀਪ ਜਿਹੜੇ ਬਣੇ ਆ, ਉਹ ਵੀ ਸਾਡਾ ਬੱਚਾ ਹੀ ਹੈ। ਮੈਂ ਤਾਂ ਇਹਨਾਂ ਨੂੰ ਇਹ ਕਹਾਂਗਾ, ਕਿਉਂਕਿ ਨੰਦੀ ਜੀ ਬਹੁਤ ਸਿਆਣੇ ਆ, ਮੈਚਿਓਰਡ ਨੇ, ਕਿ ਇਹ ਸੰਸਥਾ ਨੂੰ ਬਹੁਤ ਅੱਗੇ ਲੈ ਕੇ ਜਾਣਗੇ ਸਾਰੇ ਰਲ ਕੇ। ਵੀ ਕਿਸੇ, ਦੇਖੋ ਹੁਣ ਤੁਸੀਂ ਬਣ ਗਏ ਆ, ਕਿਸੇ ਪੋਲਿਟਿਕਸ 'ਚ ਨਹੀਂ ਪੈਣਾ ਤੁਸੀਂ ਤੇ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣਾ। ਸੋ ਮੈਨੂੰ ਪੂਰਨ ਤੌਰ ਤੇ ਯਕੀਨ ਆ ਤੇ ਇਹ ਸੰਸਥਾ ਬਹੁਤ ਅੱਗੇ ਜਾਏਗੀ।
ਮੈਂ ਜਿੰਨਾ ਸਭ ਮੈਂਬਰ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੇਰੇ ਫੇਸ ਕਰਕੇ ਮੈਨੂੰ ਤੀਜੀ ਵਾਰ ਪ੍ਰਧਾਨ ਬਣਾਇਆ ਹੈ। ਮੈਂ ਉਹਨਾਂ ਦੇ ਜਿਹੜੇ ਵੀ ਇੱਛਾਵਾਂ ਨੇ, ਉਹ ਕੋਸ਼ਿਸ਼ ਕਰਦੇ ਹੋਏ ਜਿਤਨੀ ਵੀ ਮੇਰੀ ਤਾਕਤ ਹੈ, ਉਸ ਤੋਂ ਆਪਣੇ ਕਾਲਜ ਦੀ ਡਿਵੈਲਪਮੈਂਟ ਵਾਸਤੇ ਕਰਾਂਗੇ।
ਦੇਵਕੀ ਜੀ, ਸਭ ਤੋਂ ਪਹਿਲਾ ਕੰਮ ਕੀ ਰਹੇਗਾ ਤੁਹਾਡਾ?
ਪ੍ਰਾਇਓਰਟੀਜ਼ ਕੀ ਰਹਿਣਗੀਆਂ?
ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਦਾ ਜਿਹੜਾ ਵੀ ਜਿੰਨਾ ਲੈਵਲ ਚੱਲ ਰਿਹਾ, ਬਹੁਤ ਅੱਛਾ ਚੱਲ ਰਿਹਾ, ਉਸ ਤੋਂ ਬਹੁਤ ਬੈਟਰ ਕਰਾਂਗੇ।
ਯੂਜੀਸੀ ਵਾਲਾ ਕੰਮ। ਯੂਜੀ ਕੁਆਲਿਟੀ ਐਜੂਕੇਸ਼ਨ ਇੰਪਰੂਵ ਹੋਏਗੀ।
ਅਸੀਂ ਇਹ ਬਿਲਕੁਲ ਕਰਾਂਗੇ ਜੀ। ਤੇ ਸਪੋਰਟਸ ਦਾ ਵੀ ਬਹੁਤ ਖਿਆਲ ਕਰਾਂਗੇ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਨੇ ਆਪਣਾ ਨਸ਼ੇ ਵੱਲ ਜਾ ਰਹੇ ਨੇ, ਉਹਨਾਂ ਨੂੰ ਸਪੋਰਟਸ ਦੇ ਵਿੱਚ ਖਿੱਚ ਕੇ ਉਹਨਾਂ ਨੂੰ ਵਧੀਆ ਕੰਮ ਕਰਵਾਵਾਂਗੇ।
ਮੈਂਬਰਾਂ ਨੂੰ ਕਿ ਪੂਰੇ ਮੈਂਬਰਾਂ ਨੇ ਆ ਕੇ, ਸਿਰਫ ਇੱਕ ਮੈਂਬਰ ਸਾਡਾ ਵਿੱਚੋਂ ਗੈਰ ਹਾਜ਼ਰ ਰਿਹਾ ਤੇ ਬਾਕੀ ਸਾਰੇ ਮੈਂਬਰਾਂ ਨੇ ਆਪਣੀ ਵੋਟ ਪਾਈ ਆ ਔਰ ਉਹਨਾਂ ਨੇ ਆਪਣੀ ਮਰਜ਼ੀ ਨਾਲ ਜਿਹੜਾ ਹੈ ਆਪਣੀ ਇੱਛਾ ਨਾਲ ਜਿਹੜਾ ਕੈਂਡੀਡੇਟ ਚੁਣਿਆ ਹੈ। ਔਰ ਮੈਂ ਸਭ ਤੋਂ ਜ਼ਿਆਦਾ ਮੈਂ ਐਪਰੀਸ਼ੀਏਟ ਕਰਾਂਗਾ ਵਿਜੇ ਗੁਪਤਾ ਜੀ ਨੂੰ, ਜਿਨ੍ਹਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਹੈ ਇਸ ਕੰਮ ਨੂੰ, ਜੋ ਉਹਨਾਂ ਡਿਊਟੀ ਲਗਾਈ ਸੀ, ਪੂਰੀ ਮੈਨੇਜਮੈਂਟ ਨੇ ਬੜੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਈ ਹੈ।
ਇੰਪਾਰਸ਼ਲ ਇਲੈਕਸ਼ਨ ਹੋਇਆ।
ਜਿਹੜੀ VOTING ਹੋਈ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ ਜੀ। ਦਬਾਅ ਜਿਹੜੇ ਪਹਿਲਾਂ ਹੋ ਗਏ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਹਾਨੂੰ ਦੱਸਣ ਦੀ ਦੁਬਾਰਾ ਲੋੜ ਨਹੀਂ ਹੈ।